ਇੱਕ ਭੈਣ ਵਾਸਤੇ ਜਿਹਦੇ ਸੰਤਾਨ ਨਹੀਂ ਹੈਗੀ, ਉਹਦੇ ਲਈ ਨੁਸਖਾ ਤਿਆਰ ਕਰਨ ਲੱਗੇ ਹਾਂ। ਬਹੁਤ ਸਮਾਂ ਹੋ ਗਿਆ, ਸੰਤਾਨ ਨਹੀਂ ਹੈਗੀ। ਪਹਿਲਾਂ ਵੀ ਦਵਾਈ ਭੈਣ ਨੇ ਖਾਧੀ ਆ, ਉਹਦੇ ਵਾਸਤੇ ਨੁਸਖਾ ਤਿਆਰ ਕਰਨ ਲੱਗੇ ਹਾਂ, ਬਹੁਤ ਹੀ ਵਧੀਆ। ਜਿੰਨੇ ਜਿੰਨੇ ਵੀ ਇਹ ਨੁਸਖਾ ਖਾਧਾ ਵਾ, ਅਵੱਛੀ ਸੰਤਾਨ ਦੀ ਸੁੱਖ ਦੀ ਪ੍ਰਾਪਤੀ ਹੁੰਦੀ ਆ। ਤਿੰਨ ਮਹੀਨੇ ਅਸੀਂ ਦਵਾਈ ਦਿੰਦੇ ਹਾਂ। ਤਿੰਨ ਮਹੀਨੇ ਦੇ ਵਿੱਚ ਵਿੱਚ ਕੋਈ ਵੀ ਤਕਲੀਫ ਹੋਵੇ ਜਾਂ ਆਂਡਿਆਂ ਦਾ ਆਕਾਰ ਘੱਟ ਬਣਦਾ ਹੋਵੇ ਜਾਂ ਮਾਹਵਾਰੀ ਟਾਈਮ ਨਾਲ ਨਹੀਂ ਆਉਂਦੀ, ਬਿਲਕੁਲ ਹੀ ਠੀਕ ਹੋ ਜਾਂਦੀ ਆ। ਅਸੀਂ ਵਾਰ-ਵਾਰ ਸਾਰਿਆਂ ਨੂੰ ਇਹੋ ਹੀ ਕਹਿੰਦੇ ਹਾਂ ਕਿ ਜਿਹਨੇ ਦਵਾਈ ਸਾਡੇ ਕੋਲੋਂ ਬਣਵਾਉਣੀ ਹੁੰਦੀ ਆ, ਜੀਰਾ ਰੱਖਣਾ ਪੈਂਦਾ ਵਾ। ਜੇ ਇੱਕ ਮਹੀਨਾ ਖਾ ਕੇ ਇੱਧਰ ਉੱਧਰ ਭੜਕੋਗੇ।